ਇੱਕ ਨਜ਼ਮ ਨਾਲ ਹਾਜ਼ਰੀ ਲਗਵਾਵਾਂਗਾ ਜੀ। ਤੂੰ ਵੀ ਮੋੜ ਮੁਹਾਰ, ਜ਼ਮਾਨਾ ਬਦਲ ਗਿਆ। ਕਿਉਂ ਮੋਢੇ ਚੱਕਿਆ ਭਾਰ, ਜ਼ਮਾਨਾ ਬਦਲ ਗਿਆ। ਸਾਨੂੰ ਲੁੱਟ ਲਿਆ ਬਦਬਖਤਾਂ, ਅਸੀਂ ਜੋ ਬਿਠਾਏ ਤਖਤਾਂ, ਤਾਂ ਹੀ ਮੁੱਲ ਰਹੇ ਉਤਾਰ, ਜ਼ਮਾਨਾ ਬਦਲ ਗਿਆ। ਦੇਖੋ ਰੀਸੇ ਖਾਧੀ ਖੱਟੀ, ਦੁਨੀਆ ਚਕਾ ਚੌਂਧ ਦੀ ਪੱਟੀ, ਹਰ ਕੋਈ ਤੁਰਿਆ ਬਾਹਰ, ਜ਼ਮਾਨਾ ਬਦਲ ਗਿਆ। ਅੰਨ੍ਹੀ ਪਰਜਾ ਬੋਲੇ ਰਾਜੇ, ਅੰਨ੍ਹੀ ਪਰਜਾ ਬੋਲੇ ਰਾਜੇ, ਅੱਜ ਬਾਸੀ ਕੱਲ੍ਹ ਸੀ ਤਾਜੇ, ਸਭ ਦਾ ਇੱਕੋ ਆਚਾਰ, ਜ਼ਮਾਨਾ ਬਦਲ ਗਿਆ। ਚਿੜੀਆਂ ਮਰਨ ਗਵਾਰੀ ਹਾਸਾ, ਕੌਣ ਕਿਸੇ ਨੂੰ ਦੇਵੇ ਦਿਲਾਸਾ, ਵਕਤ ਹੱਥੋਂ ਹਾਂ ਲਾਚਾਰ, ਜ਼ਮਾਨਾ ਬਦਲ ਗਿਆ। ਸਾਡੇ ਨਾੜਾਂ ਵਿੱਚ ਸਰਿੰਜਾਂ, ਸਾਨੂੰ ਭੁੱਲੇ ਮੇਲੇ ਸਿੰਝਾਂ, ਸਾਡਾ ਰੁਲਿਆ ਸੱਭਿਆਚਾਰ, ਜ਼ਮਾਨਾ ਬਦਲ ਗਿਆ। ਆਖਰੀ ਸਤਰਾਂ ਨੇ ਜੀ। ਵਿੱਚ ਪਰਦੇਸੀ ਤੋਰ ਨਿਆਣੇ, ਵਿੱਚ ਪਰਦੇਸੀ ਤੋਰ ਨਿਆਣੇ, ਰੁਲਦੇ ਮਾਪੇ ਰੱਬ ਦੇ ਭਾਣੇ, ਚੌਹਾਨ ਕੌਣ ਲਏਗਾ ਸਾਰ, ਜ਼ਮਾਨਾ ਬਦਲ ਗਿਆ। ਕੌਣ ਲਏਗਾ ਸਾਰ, ਜ਼ਮਾਨਾ ਬਦਲ ਗਿਆ। ਧੰਨਵਾਦ ਜੀ।